ਕਿ ਰੋਟਰੀ ਕਲੱਬ ਗੋਨਿਆਣਾ ਦੇ ਪ੍ਰਧਾਨ ਨੇ ਔਰ ਮੇਰੇ ਖਿਆਲ ਰੋਟਰੀ ਦੇ ਇਤਿਹਾਸ ਵਿੱਚ ਗੋਨਿਆਣਾ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਪ੍ਰੋਜੈਕਟ ਹੋ ਰਿਹਾ ਹੈ, ਜਿੱਥੋਂ ਤੱਕ ਮੈਨੂੰ, ਕਿਉਂਕਿ ਮੈਨੂੰ ਬੱਤੀ ਤੇਤੀ ਸਾਲ ਹੋ ਗਏ ਰੋਟਰੀ 'ਚ, ਇਸ ਤਰ੍ਹਾਂ ਦਾ ਪ੍ਰੋਜੈਕਟ ਕਦੇ ਨਹੀਂ ਹੋਇਆ, ਤੇ ਬਹੁਤ ਬਹੁਤ ਵਧਾਈ ਤੁਹਾਨੂੰ।
ਮੇਰਾ ਨਾਮ ਘਨਸ਼ਿਆਮ ਕਾਂਸਲ, immediate past Rotary District Governor। ਅ, ਅੱਜ ਰੋਟਰੀ ਕਲੱਬ ਗੋਨਿਆਣਾ ਨੇ ਬਹੁਤ ਅੱਛਾ ਉਪਰਾਲਾ ਕੀਤਾ। ਸਾਡੇ ਪ੍ਰੈਜ਼ੀਡੈਂਟ ਵਿਨੋਦ ਮਿੱਤਲ ਜੀ, ਜਤਿਨ ਜੀ, ਸੰਜੀਵ ਕਾਂਸਲ ਜੀ, ਰਮੇਸ਼ ਚੌਧਰੀ ਜੀ ਤੇ ਇਹਨਾਂ ਦੀ ਪੂਰੀ ਟੀਮ ਨੇ ਕਿ ਅੱਜ ਉਹਨਾਂ ਬੰਦਿਆਂ ਦੇ ਹੱਥ ਲਗਵਾ ਰਹੇ ਨੇ ਇਲੈਕਟ੍ਰੋਨਿਕ, ਜਿਹੜੇ ਬੰਦਿਆਂ ਦੇ ਹੱਥ ਕਿਸੇ ਨਾ ਕਿਸੇ ਕਾਰਨ ਕਰਕੇ ਕੱਟ ਗਏ ਸੀ ਜਾਂ ਕਿਤੇ ਨੁਕਸਾਨ ਹੋ ਗਿਆ ਸੀ, ਐਕਸੀਡੈਂਟ ਕੇਸ ਦੇ ਵਿੱਚ ਆ ਗਏ ਸੀ। ਤਾਂ ਇਹ ਬਹੁਤ ਵੱਡਾ ਉਪਰਾਲਾ ਹੈ। ਤਕਰੀਬਨ ਡੇਢ ਸੌ ਤੋਂ ਵੱਧ ਅੱਜ ਉਹ ਲੋਕਾਂ ਨੂੰ ਇਹਨਾਂ ਨੇ ਅ, ਇਕੱਠਾ ਕੀਤਾ ਹੋਇਆ ਜਿਨ੍ਹਾਂ ਦੇ ਹੱਥ ਲੱਗਣਗੇ। ਉਸ ਤੋਂ ਬਾਅਦ ਉਹ ਆਪਣੀ ਵਰਕਿੰਗ ਕਰ ਸਕਦੇ ਆ, ਆਪਣਾ ਕੰਮ ਕਰ ਸਕਦੇ ਨੇ, ਆਪਣੀ ਜੋਬ ਕਰ ਸਕਦੇ ਨੇ। ਤਾਂ ਇਹ ਉਮੀਦ ਹੈ ਸਾਨੂੰ ਕਿ ਇਕੱਲਾ ਰੋਟਰੀ ਕਲੱਬ ਗੋਨਿਆਣਾ, ਸਾਡੇ ਰੋਟਰੀ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤਕਰੀਬਨ ਇੱਕ ਸੌ ਪੈਂਤੀ ਸਾਡੇ ਕਲੱਬ ਹੈਗੇ ਆ ਤੇ ਤਿੰਨ ਹਜ਼ਾਰ ਤੋਂ ਵੱਧ ਰੋਟਰੀ ਦੇ ਮੈਂਬਰ ਹੈ। ਅਤੇ ਜਿਹੜਾ ਪ੍ਰੋਜੈਕਟ ਅੱਜ ਉਰੇ ਕੀਤਾ ਹੈ, ਅਸੀਂ ਉਹ ਫਾਊਂਡੇਸ਼ਨ ਨੂੰ ਰਿਕੁਐਸਟ ਕਰਾਂਗੇ ਕਿ ਹੋਰ ਜਗ੍ਹਾ ਦੇ ਉੱਤੇ ਜਾ ਕੇ ਵੀ, ਹੋਰ ਡਿਸਟ੍ਰਿਕਟ ਦੇ ਵਿੱਚ ਜਾ ਕੇ, ਰਾਜਸਥਾਨ, ਹਰਿਆਣਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਤਾਂ ਕਿ ਕੋਈ ਵੀ ਬੰਦਾ ਹੈਂਡੀਕੈਪ ਨਾ ਰਹਿ ਸਕੇ। ਤੇ ਸਾਡੀ ਅੱਗੇ ਆਉਣ ਵਾਲੇ ਦਿਨਾਂ 'ਚ ਇਹ ਵੀ ਕੋਸ਼ਿਸ਼ ਹੋਊਗੀ ਕਿ ਅੱਜ ਅਸੀਂ ਇਕੱਲੇ ਜਿਹੜੇ ਹੈਗੇ ਆ ਉਰੇ ਹੱਥ ਲਗਵਾ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣਾ ਕਲਿੱਪਰ, ਕਰੈਚੀਜ਼ ਵਗੈਰਾ ਵੀ ਅਸੀਂ ਦੇਵਾਂਗੇ। ਜਿੰਨੇ ਲੋਕਾਂ ਦੀਆਂ ਲੱਤਾਂ ਵਗੈਰਾ ਕੱਟ ਜਾਂਦੀਆਂ ਨੇ, ਉਹਨਾਂ ਦੀ ਵੀ ਹੈਲਪ ਕਰਨ ਦੀ ਪਲੈਨਿੰਗ ਕਰਾਂਗੇ।
ਇਹਦੀ ਕੋਸਟ ਕਿੰਨੀ ਕੁ ਇਕਵਿਪਮੈਂਟ ਦੀ ਸਰ?
ਇਹ ਇੱਕ ਜਿਹੜਾ ਇਹ ਹੱਥ ਦੀ ਕੋਸਟ ਹੈਗੀ ਹੈ ਜੀ, ਇਹ ਤਕਰੀਬਨ ਬਾਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਹੈਗਾ ਅਤੇ ਅਲੱਗ-ਅਲੱਗ ਕਹਿੰਦਾ ਮਤਲਬ ਸਾਈਜ਼ ਦੇ ਮੁਤਾਬਿਕ ਹੈਗਾ। ਕਿਸੇ ਦਾ ਇਕੱਲਾ ਹੈਂਡ ਹੈਗਾ, ਕਿਸੇ ਦੀ ਪੂਰੀ ਕੂਹਣੀ ਹੈਗੀ ਹੈ, ਕਿਸੇ ਦਾ ਉੱਪਰ ਤੱਕ ਹੈਗਾ, ਇਹਦੇ ਅਲੱਗ-ਅਲੱਗ ਹੈ ਤੇ ਇਹ ਤਕਰੀਬਨ ਤਕਰੀਬਨ ਪੰਦਰਾਂ ਹਜ਼ਾਰ ਰੁਪਏ ਦੀ ਕੋਸਟ ਨਾਲ ਇੱਕ ਹੱਥ ਤਿਆਰ ਹੁੰਦਾ ਹੈ।
ਇਹ ਪੇਸ਼ੈਂਟ ਤੋਂ ਵੀ ਕੋਈ ਚਾਰਜ ਕੀਤਾ ਗਿਆ ਜੀ?
ਪੇਸ਼ੈਂਟ ਨੂੰ ਕੋਈ ਚਾਰਜਿੰਗ ਨਹੀਂ ਜੀ, ਬਿਲਕੁਲ ਫ੍ਰੀ ਹੈਗਾ। ਇਹ ਕਿਸੇ ਤਰ੍ਹਾਂ ਦਾ ਉਹਨਾਂ ਤੋਂ ਕੋਈ ਵੀ ਚਾਰਜਿੰਗ ਨਹੀਂ ਲਿੱਤੀ ਜਾਂਦੀ। ਸਮਝ ਉਹਨਾਂ ਤੋਂ ਜਿਹੜੇ ਪੇਸ਼ੈਂਟ ਆਏ ਹੈ, ਉਹਨਾਂ ਨੂੰ ਫੂਡ ਵਗੈਰਾ, ਖਾਣ ਪੀਣ ਦਾ, ਰਹਿਣ ਦਾ ਜਿਹੜਾ ਹੈਗਾ ਸਾਰਾ ਫ੍ਰੀ ਦਿੱਤਾ ਜਾ ਰਿਹਾ ਕਲੱਬ ਵੱਲੋਂ।
ਅੱਜ ਤੱਕ ਮਤਲਬ ਕਿ ਅੱਜ ਕਿੰਨੇ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਕਿੰਨੇ
ਅ, ਜਿਹੜੇ ਕੱਲ ਤੱਕ ਸਾਡੇ ਕੋਲ ਪੇਸ਼ੈਂਟ ਆਏ ਸੀ, ਤਕਰੀਬਨ ਚਾਲੀ ਦੇ ਕਰੀਬ ਉਹਨਾਂ ਦੇ ਕੱਲ ਹੱਥ ਲੱਗ ਚੁੱਕੇ ਸੀ। ਅੱਜ ਦੀ ਤਕਰੀਬਨ ਸੌ ਪਲੱਸ ਬੰਦਿਆਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤੇ ਉਮੀਦ ਹੈ ਵੀ ਸ਼ਾਮ ਤੱਕ ਇਹ ਸੌ ਬੰਦਿਆਂ ਦੇ ਹੱਥ ਲੱਗ ਜਾਣਗੇ।
ਆਉਣ ਵਾਲੇ ਟਾਈਮ 'ਚ ਮਤਲਬ ਕਿ ਦੁਬਾਰਾ ਕੈਂਪ ਹੈਗੇ?
ਹਾਂ, ਇਹ ਕੰਟੀਨਿਊ ਰਹਿਣਗੇ। ਅ, ਗੋਨਿਆਣਾ ਵੀ, ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਕਰਨ ਦੀ ਪਲੈਨਿੰਗ ਕਰਾਂਗੇ।
ਇਹ ਸਾਨੂੰ ਮਤਲਬ ਦੇਖ ਕੇ ਜਿੰਨਾ ਭੈਣ ਭਰਾਵਾਂ ਦੇ ਹੱਥ ਨਹੀਂ ਸੀ, ਉਹਨਾਂ ਨੂੰ ਲੱਗਿਆ ਦੇਖ ਕੇ ਸਾਨੂੰ ਇਹ ਕੈਂਪ ਸਾਨੂੰ ਦੇਖਣਾ ਚਾਹੀਦਾ ਜਾਂ ਲਵਾਉਣਾ ਚਾਹੀਦਾ। ਪਹਿਲਾਂ ਅਸੀਂ ਇਸ ਨੂੰ ਕੈਂਪ ਨੂੰ ਭਿੱਖੀ ਲੱਗਦਾ ਦੇਖਿਆ ਸੀ। ਅਸੀਂ ਇਹ ਕੈਂਪ ਭਿੱਖੀ ਤੋਂ ਅਸੀਂ ਮੋਟੀਵੇਟ ਹੋਏ, ਮਤਲਬ ਇਹ ਕੈਂਪ ਲਾ ਕੇ ਅਸੀਂ ਜੇ ਕਿਸੇ ਪਰਿਵਾਰ ਦੇ ਵਿੱਚ ਕਿਸੇ ਭੈਣ ਭਰਾ ਨੂੰ ਅਸੀਂ ਖੁਸ਼ੀ ਦੇ ਸਕਦੇ ਹਾਂ ਤਾਂ ਸਾਨੂੰ ਇਸ ਗੱਲ ਨਾਲ ਬਹੁਤ ਸਕੂ- ਬਹੁਤ ਬਹੁਤ ਸਕੂਨ ਮਿਲੂਗਾ। ਉਹ ਅਸੀਂ ਚੀਜ਼ ਦੇਖ ਕੇ ਅਸੀਂ ਇਨਾਲੀ ਫਾਊਂਡੇਸ਼ਨ ਬਿਗ ਹੋਪ ਪੁਣੇ ਨਾਲ ਅਸੀਂ ਗੱਲ ਕੀਤੀ, ਉਹਨਾਂ ਨਾਲ ਅਸੀਂ ਟਾਈ ਅਪ ਕੀਤਾ, ਉਹਨਾਂ ਨੇ ਸਾਨੂੰ ਡੇਟ ਪ੍ਰੋਵਾਈਡ ਕੀਤੀ, ਉਸ ਤੋਂ ਬਾਅਦ ਅਸੀਂ ਇਹ ਕੈਂਪ ਲਗਾਇਆ।
ਰੋਟਰੀ ਕਲੱਬ ਇਕੱਲਾ ਲਗਾ ਰਿਹਾ ਕਿ ਕਿਸੇ ਹੋਰ ਵੀ?
ਰੋਟਰੀ ਕਲੱਬ ਇਕੱਲਾ ਜੀ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਜਿਹੜਾ ਹੁਣ ਕੈਂਪ ਲਾਇਆ।
ਕਿਸ ਤਰ੍ਹਾਂ ਲੱਗਿਆ ਤੇ
ਇਹ ਕੈਂਪ 'ਚ ਆ ਕੇ ਜੀ ਸਾਨੂੰ ਬਹੁਤ ਵਧੀਆ ਲੱਗਿਆ। ਜੋ ਹੱਥ ਲਾਏ ਆ, ਇਹ ਬਹੁਤ ਵਧੀਆ ਕੰਮ ਕਰ ਰਹੇ ਆ ਅਤੇ ਇਹਦਾ ਸਾਨੂੰ ਬਹੁਤ ਲਾਭ ਮਿਲਿਆ ਜੀ।
ਤੁਸੀਂ ਕਿਵੇਂ ਅਪਰੋਚ ਕੀਤੀ ਇੱਥੇ ਜੀ ਕੈਂਪ 'ਚ ਵਾਸਤੇ ਤੁਹਾਨੂੰ?
ਸਾਨੂੰ ਮੋਬਾਇਲ 'ਤੇ ਮੈਸੇਜ ਗਿਆ ਸੀਗਾ ਜੀ WhatsApp 'ਤੇ, ਅਤੇ ਉਸ ਤੋਂ ਸਾਨੂੰ ਪਤਾ ਲੱਗਿਆ ਜੀ।
ਤੁਹਾਡਾ ਜਿਹੜਾ ਬਰੋਡੀ ਹੱਥ ਲੱਗਿਆ ਹੈ, ਆਪਰੇਟ ਕਿਸ ਤਰ੍ਹਾਂ ਕਰਦਾ ਹੈ ਕਿ
ਆਹ ਜੀ ਇੱਥੇ ਸੁੱਚ ਲੱਗੀ ਹੈ, ਬੈਟਰੀ 'ਤੇ ਚੱਲਦਾ ਜੀ ਇਹ ਸਾਰਾ, ਵਧੀਆ ਕੰਮ ਕਰਦਾ ਜੀ। ਇਸ ਤਰ੍ਹਾਂ ਕੱਪ ਵੀ ਫੜ ਲੈਂਦਾ, ਚਮਚਾ ਵੀ, ਪੈੱਨ ਵੀ, ਇਸ ਤਰ੍ਹਾਂ ਸਾਰਾ ਵਧੀਆ ਕੰਮ ਕਰਦਾ ਸਾਰਾ ਕਰਕੇ, ਟ੍ਰੇਨਿੰਗ ਕਰਕੇ, ਸਾਨੂੰ ਟ੍ਰੇਨਿੰਗ ਦੇ ਕੇ ਵਧੀਆ।
ਇਹ ਬਾਂਹ ਤੱਕ ਕਿੱਥੋਂ ਤੱਕ ਸੀਗਾ ਬਾਂਹ ਤੁਹਾਡਾ ਮਤਲਬ ਕੱਟ ਲੱਗਿਆ ਹੋਇਆ ਸੀ, ਬਾਂਹ ਤੇ ਕੰਮ ਨਹੀਂ ਕਰ ਰਹੀ?
ਹਾਂਜੀ।
ਕਿੱਥੋਂ ਤੱਕ ਕੱਟ ਲੱਗੀ ਸੀ ਬਾਂਹ, ਮਤਲਬ ਕੱਟੀ ਹੋਈ ਸੀ ਤੁਹਾਡੀ?
ਬਾਂਹ ਗੁੱਟ ਤੋਂ ਥੋੜ੍ਹੀ ਜਿਹੀ ਪਿੱਛੇ ਕੱਟੀ ਹੋਈ ਸੀ ਜੀ।
ਅੱਛਾ ਜੀ।
ਹਾਂਜੀ।
ਇੱਕ ਛੋਟੀ ਜਿਹੀ ਗੁਜ਼ਾਰਿਸ਼ ਅਹ ਤੋਂ
ਕਿੰਨੇ ਚਿਰ ਤੋਂ?
ਦੋ ਹਜ਼ਾਰ ਗਿਆਰਾਂ 'ਚ ਕੱਟੀ ਗਈ ਸੀ ਇਹ ਜੀ।
ਪਹਿਲਾਂ ਕਿ ਮੈਂ ਕਰਾਂ, ਉਸ ਤੋਂ ਪਹਿਲਾਂ ਮੈਂ ਪ੍ਰਮੋਦ ਜੀ ਦਾ ਵੀ welcome ਕਰਦਾ ਰੋਟਰੀ ਕਲੱਬ ਗੋਨਿਆਣਾ ਵੱਲੋਂ।
ਹੁਣ ਇਹ ਲਗਾ ਕੇ ਤੁਹਾਨੂੰ ਠੀਕ ਹੈ, ਠੀਕ ਮਹਿਸੂਸ ਕਰ
ਹਾਂਜੀ।
ਅਹ ਸਾਡੇ
ਰਹੇ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ।
ਕੋਲ ਇਹ ਪੇਸ਼ੈਂਟ ਨੇ ਜਿਨ੍ਹਾਂ ਦੇ ਦੋਨੋਂ ਹੱਥ ਮੈਂ ਜਿਵੇਂ ਤੁਹਾਨੂੰ ਮਿਲਾਇਆ ਸੀ, ਲੱਗੇ ਸੀ।
ਮੇਰਾ ਨਾਮ ਲੱਖਾ ਸਿੰਘ ਸਿੰਗਰ ਹੈ ਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਜੀ। ਸਰ,
ਜਿਹੜੇ ਅੱਜ ਕੈਂਪ ਲੱਗਿਆ ਤੁਹਾਨੂੰ ਕਿੱਥੇ ਕਿਸ ਤਰ੍ਹਾਂ ਲੱਗਿਆ?
ਇਹ ਕੈਂਪ ਸਰ ਆਪਣੇ ਕੋਲੇ ਜਿਹੜਾ ਹੈਗਾ ਰੋਟਰੀ ਕਲੱਬ ਦੇ ਜਿਹੜੇ ਮੋਹਤਬਰ ਬੰਦੇ ਆ, ਜਿਹੜੇ ਇਹਨਾਂ ਦੇ ਸੀਨੀਅਰਸ ਜਿਹੜੇ ਆਗੂ ਹੈ, ਉਹਨਾਂ ਕੋਲੋਂ ਮੇਰੇ ਕੋਲੇ ਜਿਹੜਾ ਹੈਗਾ ਹਫ਼ਤਾ ਕੁ ਪਹਿਲਾਂ ਉਹ ਫੋਨ ਆਇਆ ਸੀ, ਪੰਦਰਾਂ ਦਿਨ ਪਹਿਲਾਂ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਪਣੇ ਜਿੰਨੇ ਵੀ ਦਿਵਿਆਂਗ ਭੈਣ ਭਰਾ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਡਾਟਾ ਸਾਡੇ ਕੋਲੇ ਭੇਜਿਆ ਜਾਵੇ ਅਤੇ ਤਾਂ ਕਿ ਅਸੀਂ ਜਿਹੜਾ ਹੈਗਾ ਉਹਨਾਂ ਦੇ ਰੋਟਰੀ ਕਲੱਬ ਬੰਨੀਓ ਜਿਹੜਾ ਹੈਗਾ ਉਹਨਾਂ ਦੇ ਹੱਥ ਜਿਹੜੇ ਹੈਗੇ ਆ ਉਹ ਲਵਾ ਸਕੀਏ, ਜਿਨ੍ਹਾਂ ਦੀ ਕੂਹਣੀ ਤੋਂ ਥੱਲੇ ਉਹ ਬਾਂਹ ਕੱਟੀ ਹੋਈ ਹੈ। ਸੋ ਮੈਂ ਆਪਣੇ ਜਿਹੜੇ ਹੈਗੇ ਆ ਦਿਵਿਆਂਗ ਭੈਣ ਭਰਾਵਾਂ ਨੂੰ ਜਿਹੜਾ ਉਹ ਮੈਸੇਜ ਦੇ ਤੌਰ 'ਤੇ ਜਿਹੜਾ ਹੈਗਾ ਉਹਨਾਂ ਨੂੰ ਇੱਥੇ ਲੈ ਕੇ ਵੀ ਆਇਆ ਔਰ ਰੋਟਰੀ ਕਲੱਬ ਗੋਨਿਆਣਾ ਵੱਲੋਂ ਜਿਹੜਾ ਹੈਗਾ ਮੇਰੇ ਦਿਵਿਆਂਗ ਭੈਣ ਭਰਾਵਾਂ ਦਾ, ਜਿਵੇਂ ਆ ਸਾਡਾ ਦਿਵਿਆਂਗ ਭਰਾ ਹੈ ਜੀ, ਇਹਦੇ ਵੀ ਜਿਹੜਾ ਆਦਾ ਹੱਥ ਲੱਗਿਆ। ਹੋਰ ਵੀ ਸਾਡੇ ਦਿਵਿਆਂਗ ਭੈਣ ਭਰਾ ਜਿਹੜੇ ਸਾਡੀ ਐਸੋਸੀਏਸ਼ਨ ਦੇ ਵਿੱਚ ਹੈ, ਜਿਹੜੇ ਦਿਵਿਆਂਗ ਵਰਗ ਦੇ, ਅੰਗਹੀਣ ਵਰਗ ਦੇ ਜਿਹੜੇ ਦਿਵਿਆਂਗ ਭੈਣ ਭਰਾ ਹੈ, ਉਹਨਾਂ ਦੇ ਜਿਹੜੇ ਹੱਥ ਜਿਹੜੇ ਹੈਗਾ ਉਹ ਲਗਾਏ ਗਏ ਆ। ਔਰ ਰੋਟਰੀ ਕਲੱਬ ਦਾ ਔਰ ਜਿਹੜਾ ਹੈਗਾ ਕੰਪਨੀ ਦਾ ਅਸੀਂ ਜਿਹੜਾ ਉਹ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਇੱਕ ਸਾਡੇ ਦਿਵਿਆਂਗ ਭੈਣ ਭਰਾਵਾਂ ਨੂੰ ਇੱਕ ਜਿਉਣ ਦਾ ਇੱਕ ਮੌਕਾ ਦਿੱਤਾ ਗਿਆ ਔਰ ਉਹਨਾਂ ਨੂੰ ਜਿਹੜਾ ਹੈਗਾ ਸਮਾਜ ਦੇ ਵਿੱਚ ਇੱਕ ਇੱਜ਼ਤ ਦੀ ਤਰ੍ਹਾਂ ਜਿਹੜਾ ਹੈਗਾ ਉਹ ਦੇਖਿਆ ਜਾਂਦਾ ਹੈ।
ਤੁਹਾਡੇ ਹੁਣ ਫਿਟਿੰਗ ਹੋ ਚੁੱਕੀ ਹੈ ਜਾਂ
ਨਹੀਂ, ਫਿਟਿੰਗ ਸਰ ਮੇਰੀ ਤਾਂ ਹਲੇ ਰਹਿੰਦੀ ਹੈ, ਉਹ ਹਲੇ ਨੰਬਰ ਮੇਰਾ ਆਇਆ ਨਹੀਂ, ਬਟ ਮੇਰੇ ਜਿਹੜੇ ਦਿਵਿਆਂਗ ਭੈਣ ਭਰਾ ਜਿਹੜੇ ਨਾਲ ਆਏ ਹੈ, ਉਹਨਾਂ ਦੀ ਤਕਰੀਬਨ ਪੰਜ ਸੱਤ ਜਣਿਆਂ ਦੀ ਉਹ ਹੋ ਚੁੱਕੀ ਹੈ।
ਕੋਈ ਸਰਕਾਰ ਤੋਂ ਵੀ ਤੁਹਾਡੀ ਕੋਈ ਮੰਗ ਹੈ?
ਸਰਕਾਰ ਤੋਂ ਤਾਂ ਸਰ ਅਸੀਂ ਸਮੇਂ-ਸਮੇਂ ਤੇ ਪ੍ਰੋਟੈਸਟ ਕਰਦੇ ਹੀ ਰਹਿੰਦੇ ਹਾਂ ਔਰ ਤੁਸੀਂ ਸ਼ਾਇਦ ਪਹਿਲਾਂ ਦੇਖਿਆ ਵੀ ਹੋਣਾ ਕਿ ਪਿਛਲੇ ਜਿਹੜਾ ਹੈਗਾ ਡੇਢ ਸਾਲ ਹੋ ਗਿਆ, ਉਹ ਧਰਨਾ ਵੀ ਲਾਇਆ ਸੀਗਾ ਬਠਿੰਡਾ ਦੇ ਡੀ ਸੀ ਦਫ਼ਤਰ ਮੂਹਰੇ, ਜਿਹੜਾ ਕਿ ਅਸੀਂ ਉਹਦੇ ਵਿੱਚ ਇਹ ਡਿਮਾਂਡ ਰੱਖੀ ਸੀ ਔਰ ਜੋ ਸਾਡੇ ਰਾਈਟ ਵੀ ਬਣਦੇ ਹੈ ਕਿ ਸਾਡੀ ਜਿਹੜਾ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਕਿ ਦਿਵਿਆਂਗ ਭੈਣ ਭਰਾ ਜਿਹੜਾ ਹੈਗਾ ਆਪਦਾ ਢਿੱਡ ਪਾਲਣ ਪੋਸ਼ਣ ਜਿਹੜਾ ਉਹ ਚੰਗੀ ਤਰ੍ਹਾਂ ਕਰ ਸਕਣ ਔਰ ਜਿਹੜਾ ਹੈਗਾ ਸਾਨੂੰ ਲੋਨ ਦਿੱਤੇ ਜਾਣ ਔਰ ਜਿਹੜਾ ਹੈਗਾ ਸਾਡਾ ਬੈਕਲਾਗ ਹੈ ਚਾਰ ਪਰਸੈਂਟ ਕੋਟਾ, ਉਹ ਜਿਹੜਾ ਸਾਡਾ ਉਹ ਪੂਰਾ ਕੀਤਾ ਜਾਵੇ ਤਾਂ ਕਿ ਜਿਹੜਾ ਦਿਵਿਆਂਗ ਭੈਣ ਭਰਾਵਾਂ ਨੂੰ ਜਿਹੜਾ ਹੈਗਾ ਸਾਡੇ ਰੁਜ਼ਗਾਰ ਮਿਲ ਸਕੇ ਔਰ ਸਮਾਜ ਦੇ ਵਿੱਚ ਕੋਈ ਇੱਜ਼ਤ ਦੀ ਜ਼ਿੰਦਗੀ ਉਹ ਜਿਉ ਸਕਣ।
बाजी क्या करें, हम सही है बाजी, मांगते हैं बाजी, ऐसे पैर हाथ नहीं है। हाँ बाजी।
ਦਿਹਾੜੀ करते हो?
नहीं बाजी, मांगते हैं।
मांग के गुजारा करते हो?
हाँ, मांग के खाते हैं बाजी।
हाँ बाजी।
और हाथ, जैसे अभी हाथ लगे हैं आपके, दोनों लगे हैं, इससे कैसे महसूस हो रहा है?
हाँ, बहुत अच्छा है बाजी, एकदम से सही है बाजी।
अभी खाना पीना में थोड़ा सा आराम हो जाएगा।
बढ़िया लग हाँ बाजी। हाँ बाजी, बढ़िया हो गया बाजी।
और जो संस्था के लिए जो क्लब ने ऐसा आपसे कोई पैसा मांगा कि नहीं मांगा किसी ने, मेंबर ने मांगा हो?
नहीं नहीं बाजी, नहीं मांगा कोई नहीं।
सारा फ्री किया है?
हाँ बाजी, फ्री किया है बाजी सब। हाँ।